Vidhan Sabha ਹਲਕਾ Barnala ਦੇ ਪਿੰਡ ਕਾਲਾ ਦੇ ਵਿੱਚ ਇੱਕ ਪੁੱਤਰ ਨੇ ਆਪਣੇ ਪਿਤਾ ਤੇ ਭਰਾ ਤੇ ਹਮਲਾ ਕਰਕੇ ਉਹਨਾਂ ਦੀ ਹੱਤਿਆ ਕਰ ਦਿੱਤੀ। ਸੋ 65 ਸਾਲਾ ਪਿਤਾ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਕੇ ਉਸ ਦਾ ਕਤਲ ਕੀਤਾ ਗਿਆ। ਸੋ ਭਰਾ ਨੂੰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਸੋ ਇਸ ਵਾਰਦਾਤ ਨੂੰ ਮੁਲਜ਼ਮ ਨੇ ਤੜਕੇ ਕਰੀਬ 2:30 ਵਜੇ ਅੰਜਾਮ ਦਿੱਤਾ। ਸੋ ਕਤਲ ਕਰਨ ਵਾਲਾ ਵਿਅਕਤੀ ਮਾਨਸਿਕ ਰੋਗੀ ਹੈ। ਸੋ ਹਮਲੇ ਤੋਂ ਬਾਅਦ ਜ਼ਖਮੀ ਪਿਓ ਪੁੱਤ ਨੂੰ Barnala ਦੇ ਸਰਕਾਰੀ ਹਸਪਤਾਲ ਵੀ ਲਿਆਂਦਾ ਗਿਆ, ਜਿੱਥੇ ਕਿ ਦੋਵਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਉੱਥੇ ਹੀ ਪਿਤਾ ਦੀ ਮੌਤ ਹੋ ਗਈ ਹੈ ਤੇ ਜ਼ਖਮੀ ਭਰਾ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ, ਜਿਸ ਦੀ ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕਰਕੇ ਹੁਣ ਲੋੜੀਂਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਨਾ 112 ਤੇ ਸਵੇਰੇ ਕੰਪਲੇਂਟ ਆਈ ਸੀ ਵੀ ਚੌਹਾਨ ਕੇ ਕਲਾਂ ਇੱਕ ਪਿੰਡ ਪੈਂਦਾ ਸਾਡੇ ਥਾਣੇ 'ਚ, ਜੋ ਉੱਥੇ ਇੱਕ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ, ਉਹਦਾ ਨਾਮ ਹੈਗਾ ਅਮਨਦੀਪ। ਉਹਨੇ ਆਪਣੇ ਪਿਓ ਦੇ ਤੇ ਆਪਣੇ ਭਰਾ ਦੇ ਸੱਟਾਂ ਮਾਰੀਆਂ ਨੇ। ਉੱਥੇ ਉਹਨੂੰ ਐਂਬੂਲੈਂਸ ਦਾ ਇੰਤਜ਼ਾਮ ਕਰਕੇ ਬਰਨਾਲੇ ਭੇਜਤਾ। ਉਸ ਤੋਂ ਉਹਨਾਂ ਨੇ ਬਾਅਦ ਰੈਫਰ ਕਰਤਾ ਫਰੀਦਕੋਟ ਦਾ। ਫਰੀਦਕੋਟ ਉਹਦਾ ਜਿਹੜਾ ਫਾਦਰ ਸੀਗਾ ਮੱਘਰ ਸਿੰਘ, ਉਹਦੀ ਡੈਥ ਹੋ ਗਈ ਹੈ। ਜਿਹੜਾ ਉਹਦਾ ਭਰਾ ਹੈਗਾ ਕੁਲਵੰਤ, ਉਹਨੂੰ ਰੈਫਰ ਕਰਤਾ ਡੀਐਮਸੀ ਦਾ। ਹੁਣ ਇਹਦੇ ਮਤਲਬ ਮਰਨ ਵਾਲੇ ਦੇ ਵੱਡੇ ਬੇਟੇ ਪ੍ਰਗਟ ਸਿੰਘ ਦੇ ਬਿਆਨਾਂ ਤੇ ਬਿਆਨ ਲਿਖ ਰਹੇ ਆ ਉਹਨਾਂ ਦੇ, ਉਹ ਕਾਰਵਾਈ ਕਰਾਂਗੇ ਉਹਨਾਂ ਦੇ ਖਿਲਾਫ।
ਕਾਰਨ ਕੀ ਹੋਏ ਸਰ?
ਕਾਰਨ ਤਾਂ ਹੁਣ ਬਿਆਨ ਲਿਖ ਰਹੇ ਆ, ਘਰੇਲੂ ਕਲੇਸ਼ ਹੁੰਦਾ ਇੱਕ, ਉਹ ਦਿਮਾਗੀ ਤੌਰ ਤੇ ਅਪਸੈਟ ਹੈ ਜਿਹਨੇ ਸੱਟ ਮਾਰੀ ਹੈ। ਦਵਾਈ ਚੱਲਦੀ ਸੀ ਉਹਦੀ ਧਨੌਲੇ ਤੋਂ।
ਕਿਹੜੀ ਧਾਰਾ?
ਹਾਂ, ਪਰਚਾ ਦੇ ਰਹੇ ਹਾਂ ਜੀ ਅਸੀਂ 103, 109, 115 ਓਬਲੀਕ 1 BNS ਇਹਦੇ ਅਧੀਨ ਪਰਚਾ ਦੇ ਰਹੇ ਹਾਂ।
ਤੇ ਉਸ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ
ਤੇ ਸਵੇਰੇ ਉਹਦਾ ਮੈਡੀਕਲ ਕਰਾਵਾਂਗੇ, ਜੋ ਡਾਕਟਰ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਉਹਨੂੰ ਜਿੱਥੇ ਕਹਿਣਗੇ ਮਤਲਬ ਜੇਲ੍ਹ ਛੱਡਣਾ ਜੇਲ੍ਹ ਛੱਡਾਂਗੇ, ਨਹੀਂ ਫਿਰ ਉਹਨੂੰ ਐਡਮਿਟ ਕਰਾਵਾਂਗੇ। ਉਹ ਠੀਕ ਆ ਹਲੇ, ਦੱਸ ਰਿਹਾ ਜਿਹੜੇ ਨਾਲ ਗਏ ਨੇ, ਕਹਿੰਦੇ ਉਹ ਠੀਕ ਆ, ਬੋਲ ਚਾਲ ਰਿਹਾ ਹਲੇ। ਬਾਕੀ ਸਵੇਰੇ ਵੇਖਾਂਗੇ ਜੋ ਬਿਆਨ ਲਿਖ ਕੇ।
ਹਮਲਾ ਕਾਹਦੇ ਨਾਲ ਕੀਤਾ ਗਿਆ ਸਰ ਕੋਈ?
ਪਰਿਵਾਰ ਦੇ ਦੱਸਣ ਮੁਤਾਬਕ ਹੀ ਹੈ ਵੀ ਇੱਕ ਬਾਂਸ ਦੀ।